ਤੈਨੂੰ ਬੋਲਣ ਮੈਂ ਸਿਖਾਇਆ ਕਾਤੇ ਕਾਤੇ ਕਰਦਾ ਸੀ, ਹੁਣ ਤੂੰ ਸਿਰੇ ਸਿਰ ਚੜਦਾ ਜਾਂਦਾ। ਉਹ ਕਾਹਦੇ ਖਾਤਰ ਲੈਂਦੀ ਹੈ?
ਮਾਂ ਮੈਂ ਕਿਹੜਾ ਮੈਂ ਕਿਹੜਾ ਗਲਤ ਬੋਲਿਆ ਮਾਂ ਕੁਛ? ਪਾਣੀ ਮੰਗਿਆ।
ਗਲਤ ਨਹੀਂ ਤੂੰ। ਪਾਣੀ ਫਿਰ ਉਹ ਬਣਾ ਲੂਗੀ। ਤੇ ਸਾਰੇ ਭਾਂਡੇ ਭੰਨੀ ਜਾਂਦੀ ਹੈ।
ਮੰਮੀ ਡਿੱਗ ਗਿਆ ਹੱਥ 'ਚੋਂ।
ਹੱਥ ਚੋਂ ਕਿਵੇਂ ਡਿੱਗ ਪਿਆ?
ਭੰਨ ਭੰਨਿਆ ਥੋੜੀ, ਡਿੱਗ ਗਿਆ ਹੱਥ 'ਚੋਂ।
ਹੋਰ ਭੰਨਿਆ ਤਾਂ ਹੈਗਾ।
ਕਿੱਥੇ ਡਿੱਗ ਗਿਆ? ਭੰਨਿਆ ਕਿੱਥੇ ਦਿਖਾਈ ਦਿੰਦਾ ਤੁਹਾਨੂੰ?
ਹੁਣ ਮੈਂ ਚੱਕ ਕੇ ਤੈਨੂੰ ਫੜਾਉਂਗੀ ਹੈ।
ਜੇ ਤੁਸੀਂ ਮੈਨੂੰ ਚੱਕਣ ਦਾ ਮੌਕਾ ਦੇਵੋਗੇ, ਬੋਲੀ ਤਾਂ ਸਿਰ ਤੇ ਜਾਂਦੇ ਹੋਗੇ।
ਸਿਰ ਤੇ ਬੋਲੀ ਜਾਂਦੀ ਆ। ਮੈਂ ਤਾਂ ਮਗਰੋਂ ਖਬਰਾਂ ਕਿੰਨੇ ਕੁ ਭਾਂਤੀ ਹੋਵੇਂਗੀ। ਹੋਰ ਭੰਨ ਦੇ ਕੀ ਨਹੀਂ ਹੈ, ਮਾਂਜਣੇ ਪੈ ਗਏ ਮਾੜੇ ਜਿਹੇ ਦੋ ਗਲਾਸ ਹਨ, ਮਾੜੀ ਸਾਬਣ ਫੇਰਨੇ ਭੰਨ ਭੰਨ ਕਰੀ ਜਾਂਦੀ ਹੈ।
ਲੈ
ਅਰੇ ਉਹ ਮੈਂ ਪਾਣੀ ਪੀ ਲਾ।
ਇਹ ਜੋ ਪੀਓਗੇ ਹੁਣ ਤੱਤਾ ਪਾਣੀ? ਕੈਂਪਰ ਭਰਿਆ ਪਿਆ, ਠੰਡਾ ਪੀ ਲਓ ਉੱਥੋਂ।
ਕੈਂਪਰ ਦਾ ਕੀ, ਤੂੰ ਤਾਂ ਭਾਂਡੇ ਭੰਨੀ ਜਾਂਦੀ ਅੱਗੇ ਹੀ। ਕੈਂਪਰ ਦਾ ਮੌਕਾ ਦਿੰਦੀ ਆ ਤੂੰ ਪੀਣ ਦਾ।
ਤੁਸੀਂ ਭਰ ਕੇ ਧਰ ਦਿਓ ਕੈਂਪਰ ਵੀ ਤਾਂ ਮੈਂ ਹੀ ਭਰ ਕੇ ਧਰਿਆ।
ਮੈਂ ਭਰਿਆ ਤੜਕੇ।
ਆਹ ਮੈਂ ਦੇਖ ਲਊ ਮੁੱਕਰ
ਕੱਲ ਦਾ ਵਿਹਲਾ ਪਿਆ ਸੀਗਾ, ਆ ਬਾਪ ਹੁਣ ਪਾਈ ਹੈ, ਹੱਥ ਠਰ ਗਏ ਮੇਰੇ ਪਾਉਂਦੀ ਦੇ ਪਾਇਆ ਕਰਦੀ ਹੈ ਬੜਾਈਆਂ। ਭਾਂਡੇ ਤਾਂ ਤੇਥੋਂ ਦੋ ਮਾਂਜੇ ਨਹੀਂ ਗਏ।
ਹੋਰ ਤੁਸੀਂ ਮਾਂਜ ਕੇ ਧਰੇ ਨੇ।
ਤੜਾਕ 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 ਮਾਰੀ ਜਾਂਦੀ ਹੈ। ਮੈਥੋਂ ਨੀ ਦਿੰਦਾ ਮੱਝ ਜਵਾਈ ਦਾ। ਸਿੱਧੇ ਆ ਕੇ ਭਾਂਡੇ ਵਧੀਆ ਮਾਂਜਿਆ ਕਰ, ਚਿੱਬ ਕੱਢ ਇਹਨਾਂ ਦੇ ਸਾਰਿਆਂ ਦੇ।
ਲਿਆ ਕੇ ਦੇ ਦਿਓ ਥੋੜੀ, ਕੱਢ ਦੂੰਗੀ ਜੇ ਤੁਹਾਨੂੰ ਲੱਗਦਾ। ਤੁਸੀਂ ਕੀ ਪੇਕਿਆਂ ਦੇ ਲੈ ਕੇ ਆਏ ਹੋਗੇ ਆਪਦੇ ਵੀ ਮੈਂ ਤਾਂ ਚਿੱਬ ਕੱਢੂ ਇਹਨਾਂ ਦੇ?
ਥੋੜੀ ਨਾ ਤੈਨੂੰ ਮੈਂ ਪੇਕਿਆਂ ਵਾਲੇ ਵਾਲੇ ਭਾਂਡੇ ਹੁੰਦੇ ਨੇ, ਘਰ ਦੇ ਨੀ ਬਾਹਰ ਸਾਫ਼ ਰੱਖਦੇ ਹੁੰਦੇ ਬੰਦੇ।
ਰੱਖੇ ਹੋਏ ਨੇ ਸਾਰੇ ਪੂਰੇ ਸੋਹਣੇ ਚਿਣ ਕੇ ਰੱਖਦੇ ਆ।
ਵਧੀਆ ਰੱਖਿਆ ਕਰ, ਆਖਾ ਮੰਨਦੇ ਹੁੰਦੇ ਨੇ।
ਤੁਸੀਂ ਤਾਂ ਉਹੀ ਨੁਕਸ ਕੱਢਣੇ ਨੇ ਸਾਰਾ ਦਿਨ।
ਨੁਕਸ ਨੀ, ਤੂੰ ਤਾਂ ਧਾੜ ਧਾੜ ਮਾਰੇ ਆਇਆ ਹੈਗਾ ਦਾ ਘਰ ਹੈ, ਬੁਰਾ ਲੱਗਦਾ ਚਿੱਬਾ ਭਾਂਡਾ ਦਿੱਤਾ। ਲੋਕ ਤਾਂ ਇੱਕੋ ਜਿਹੇ ਸੁੱਟ ਪਾਉਂਦੇ ਨੇ, ਤੂੰ ਅਗਲੇ ਦੇ ਉੜਾ ਚ ਪਾਣੀ ਪਾਵੇਂਗੀ ਭੰਨ ਭੰਨ ਕੇ। ਮਾੜਾ ਮੋਟਾ ਸੋਚਿਆ ਕਰ, ਸਿਆਣੀ ਬਣ ਜਾ, ਗੱਲ ਸੁਣਿਆ ਕਰ ਮਾੜੀ ਮੋਟੀ।
ਮੰਮੀ ਨੂੰ ਤਾਂ ਐਵੇਂ ਹੀ ਲੱਗਦਾ ਰਹਿੰਦਾ ਸਾਰਾ ਦਿਨ ਵੀ ਜਿਹੜਾ ਗਲਤ ਕਰਦੀ ਆ ਮੈਂ ਹੀ ਕਰਦੀ ਆ। ਹੁਣ ਮੈਂ ਜਾਣ ਕੇ ਡਿੱਗ ਗਿਆ ਸੀਗਾ ਗਲਾਸ, ਆਪਦੇ ਆਪ ਡਿੱਗ ਗਿਆ ਵੀ ਤੈਨੂੰ ਤਾਂ ਦੇਖ ਕੇ ਹੀ ਡਰ ਲੱਗਦਾ, ਭਾਂਡਿਆਂ ਨੇ ਤਾਂ ਡਿੱਗਣਾ ਹੀ ਡਿੱਗਣਾ। ਬਹੁਤ ਧੱਕਾ ਕਰਦੇ ਨੇ ਮੇਰੇ ਨਾਲ। ਬਾਕੀ ਮੈਨੂੰ ਕਿਹੜਾ ਇੰਨੀ ਅਕਲ ਨੀ ਜਿੰਨੀ ਮੈਂ ਸਫਾਈ ਰੱਖਦੀ ਹਾਂ, ਕੋਈ ਸਫਾਈ ਰੱਖਦਾ ਵੀ ਨਹੀਂ ਇੰਨੇ ਸਾਰੇ ਭਾਂਡੇ, ਕੋਈ ਕੰਮ ਨਹੀਂ ਕਰਨਾ, ਕੁਛ ਹੋਰ ਨਹੀਂ ਕਰਨਾ, ਬਸ ਸਾਰਾ ਦਿਨ ਇਹ ਚੋਂ ਨੁਕਸ ਕੱਢ ਦੋ, ਇਹ ਚੋਂ ਨੁਕਸ ਕੱਢ ਦੋ। ਬਿੰਦ ਦੇਖ ਲੈ ਵੀ ਤੇਥੋਂ ਤਾਂ ਭਾਂਡਿਆਂ ਨੇ ਤਾਂ ਡਿੱਗ, ਮੈਂ ਤਾਂ ਡਰਦੀ ਡਰਦੀ ਆ ਹਨਾ, ਦੇਖ ਕੇ ਭਾਂਡੇ ਵੀ ਡਿੱਗ ਗਏ। ਅ- ਹਜੇ ਕਹਿੰਦੀ ਆ ਕਿ ਵੀ ਮੈਂ ਇੱਥੋਂ ਤਾਂ ਤੂੰ ਜਾਣ ਕੇ ਭਾਂਡੇ ਡੇਗਦੀ ਆ। ਸਾਰਾ ਦਿਨ ਨੁਕਸ ਕੱਢਣਾ ਵੀ ਤੂੰ ਕੀ ਜ਼ਿਆਦੇ ਲੈ ਕੇ ਆਈ ਆ ਕੁਛ ਦਾਜ ਚ, ਮੈਂ ਬਥੇਰਾ ਕੁਛ ਲੈ ਕੇ ਆਈ ਆ। ਹਰ ਇੱਕ ਜਿਹੜਾ ਕੋਈ ਆਉਂਦਾ ਐਵੇਂ ਕਹਿੰਦਾ ਵੀ ਇੰਨੀ ਸਫਾਈ ਆ ਇਹਨਾਂ ਦੇ ਘਰੇ, ਇੰਨੇ ਸੋਹਣਾ ਕਰਦੀ ਆ ਕੰਮ, ਇਹਦੇ ਨੱਕ ਥੱਲੇ ਨਹੀਂ ਆਉਂਦਾ, ਪਤਾ ਨਹੀਂ ਕੀ ਭਾਲਦੀ ਆ ਸਾਰਾ ਦਿਨ।
ਹੁਣ ਬਿੰਦ 'ਚ ਹੀ ਦੇਖ ਲੈ, ਬਰਫ਼ ਮੈਂ ਪਾ ਕੇ ਹਟੀ ਆਂ ਕੈਂਪਰ 'ਚ ਕਿ ਮੇਰੇ ਹੱਥ ਠਰ ਗਏ। ਸੁਣਨ ਵਾਲੇ ਨੂੰ ਤਾਂ ਅਗਲੇ ਨੂੰ ਐਵੇਂ ਹੀ ਲੱਗੂਗਾ ਵੀ ਸੱਚੀ ਵੀ ਉਹੀ ਕਰਦੀ ਐ, ਸਾਰਾ ਕੰਮ ਮੈਂ ਕਰਦੀ ਆ, ਦੇਖ ਲਓ।
ਕੋਈ ਕੰਮ ਨਹੀਂ ਧੰਦਾ ਨਹੀਂ,
ਦੋ ਰੋਟੀਆਂ ਨਾ ਪਕਾ ਕੇ ਡੱਬੇ 'ਚ ਬੰਦ
ਕਰ ਦੇਣੀ ਆ।
ਰਾਤ ਦੀ ਸਬਜ਼ੀ ਪਤਾ ਨਹੀਂ ਕੀ ਕੰਮ ਹੈ, ਉੱਥੇ ਲੀਰਾਂ ਮਾਰੀ ਜਾਊ, ਭਾਂਡਿਆਂ ਨੂੰ ਸਿੱਟ ਲਿਆ ਚੱਕ ਲਿਆ, ਕੀ ਕੰਮ ਹੈ, ਬੁੜ ਬੁੜ ਹੀ ਕਰੀ ਜਾਂਦੀ ਹੈ।
ਕੀ ਹੁੰਦੀ ਹੈ।
ਇਹੋ ਜਿਹਾ ਕੰਮ ਹੱਥੀਂ ਪੈਰੀ ਲਾ ਲਾ। ਕੋਈ ਚੀ ਖੜੀ ਰਹਿੰਦੀ ਹੈ ਸਾਰਾ ਦਿਨ, ਉੱਥੇ ਨਹੁੰ ਜਿਹਾ ਮਾਰੀ ਜਾਂਦੀ ਹੈ, ਕੀ ਕੰਮ ਹੈ। ਲੀਰ ਭਿਉਂਦੀ ਫੇਰਤੀ, ਲੀਰ ਭਿਉਂਤੀ ਫੇਰਤੀ, ਅੱਗੇ ਕਿਹੜਾ ਲੀਰਾਂ ਹੀ ਭਿਉਂ ਭਿਉਂ ਫੇਰਦੇ ਸੀ। ਤੇਰਾ ਝਾੜੂ ਲਾਓ ਚੱਕ
ਮੇਰਾ ਭਾਈ ਕੰਮ ਨਹੀਂ ਨਿਬੜਦਾ।
ਮੈਂ ਕੰਮ ਕਰਦੀ ਮੈਂ ਕੰਮ ਕਰਦੀ ਹਾਂ।
ਮੰਮੀ ਤੁਸੀਂ ਮੈਨੂੰ ਬੁੜ ਬੁੜ ਨਾ ਕਰੀ ਜਾਇਆ ਕਰੋ ਸਾਰਾ ਦਿਨ। ਜੇ ਨਹੀਂ ਕੰਮ ਪਸੰਦ ਹੈਗੇ ਨਾ ਮੇਰੇ ਤਾਂ ਤੁਸੀਂ ਕਰ ਲਿਆ ਕਰੋ। ਸਾਰਾ ਦਿਨ ਤਾਂ ਮੈਂ ਕੰਮ ਕਰਦੀ ਹਾਂ, ਤੁਸੀਂ ਫੇਰ ਵੀ ਨੀ ਮੈਨੂੰ ਸ਼ਾਬਾਸ਼ੇ ਦਿੰਦੇ। ਕਦੇ ਤਾਂ ਕਹਿ ਦਿਆ ਕਰੋ ਵੀ ਹਾਂ ਆਹ ਕੰਮ ਤੇ ਵਧੀਆ ਕਰਤਾ, ਸਾਰੇ ਕਾਸੇ 'ਚ ਨੁਕਸ ਕੱਢਦੇ ਹੋ। ਕੋਈ ਸਫਾਈ ਪੱਖੋਂ ਨੀ ਮੈਂ ਵਧੀਆ ਰੱਖਦੀ, ਕਿ ਕੋਈ ਖਾਣ ਪੀਣ ਦਾ ਮੈਂ ਵਧੀਆ ਨੀ ਬਣਾਉਂਦੀ।
ਸਫਾਈ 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 ਕਹਿੰਦੇ ਨੇ ਤੂੰ। ਮੈਂ ਕੀ ਕੰਮ ਨਹੀਂ ਕਰਿਆ? ਮੈਂ ਕੀ ਸਫਾਈ ਨਹੀਂ ਰੱਖੀ ਸੀ?
ਮੈਂ ਜਾਣਦੀ ਹਾਂ ਤੁਹਾਡੇ ਕੰਮਾਂ ਨੂੰ।
ਹੈ ਇਹ ਵੀ ਬਸ ਸਾਹਮਣੇ ਤੇ ਸਾਰਾ ਦਿਨ ਸੰਭਰ ਸੋਹਣਾ ਰੱਖੀ, ਹੁਣ ਬਸ ਆਹ ਗੈਸ ਤੇ ਲੀਰਾਂ ਹੀ ਮਾਰੀ ਜਾਂਦੀ ਹੈ।
ਮੈਂ ਤਾਂ ਦੇਖਿਆ ਨੀ ਜਿੱਦੇ ਦੀ ਮੈਂ ਤਾਂ ਆਈ ਹਾਂ, ਮੈਨੂੰ ਤਾਂ ਕਦੇ ਤੁਸੀਂ ਆਏ ਨੀ ਹੈਗਾ ਜਿਹੜਾ ਕੁਛ ਵੀ ਕਹਦਾ ਕੰਮ ਮੈਥੋਂ ਨੀ ਬਣਦਾ, ਮੈਥੋਂ ਨੀ ਬਣਦਾ, ਹੋਰ ਕੌਣ ਬਣਾ ਕਰੂਗਾ ਫਿਰ?
ਤੇ ਹੁਣ ਤੂੰ ਬਾਈ ਦਾ ਵੀਹ ਸਾਲ ਦਾ ਮੈਂ ਪਾਲਿਆ ਪਲੋਸਿਆ, ਹੁਣ ਇਹ ਕੰਮ ਨਹੀਂ ਕਰ ਸਕਦੀ ਤੂੰ?
ਕੰਮ ਕਰਦੀ ਆ ਫਿਰ ਸ਼ਾਬਾਸ਼ ਸ਼ਾਬਾਸ਼ ਵੀ ਦੇ ਦਿਆ ਕਰੋ।
ਮੈਂ ਬਥੇਰਾ ਕਰਿਆ, ਹੁਣ ਤੱਕਰ ਹੁਣ ਤੱਕਰ ਮੈਂ ਹੀ ਕਰਿਆ, ਹੁਣ ਕਾਹਦੇ ਖਾਤਰ ਰਹਿੰਦੀ ਹੈ ਤੂੰ? ਸਿੱਧੀ ਹੋ ਕਰ ਲਿਆ ਕਰ ਕੰਮ। ਮੈਥੋਂ ਨੀ ਤੇਰੇ ਨਾਲ ਬੋਲਿਆ ਜਾਂਦਾ, ਮੇਰਾ ਬਿੰਦ ਪੰਨੀਆਂ ਗੋਲੀਆਂ ਲੈ ਲਈਆਂ ਮੈਂ। ਆਹ ਸਾਰਾ ਦਿਨ ਕਿਚ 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 ਕਰੀ ਜਾਊ, ਸਾਰਾ ਦਿਨ ਮੁੰਡੇ ਦੇ ਕੰਨ ਚ ਚੋਈ ਜਾਊ, ਕੋਈ ਗੱਲ ਹੈ?
ਮੈਨੂੰ ਵੀ ਨੀ ਤੁਹਾਡੀ ਆਹ ਸਾਰਾ ਦਿਨ ਕਿਚ ਕਿਚ ਵਧੀਆ ਲੱਗਦੀ। ਆਪਦਾ ਪੈ ਜਾਓ ਜਾ ਕੇ, ਠੀਕ ਹੈ, ਮੇਰੇ ਕੰਮ 'ਚ ਟੰਗ ਨਾ ਅੜਾਇਆ ਕਰੋ। ਮੈਂ ਥੋੜਾ ਕਰਾਂ ਵੱਧ ਕਰਾਂ ਆਪ ਹੀ ਕਰਨਾ, ਮੈਂ ਜਦੋਂ ਮਰਜ਼ੀ ਕਰਾਂ, ਬਸ ਮੇਰੇ ਕੰਮ 'ਚ ਨਾ ਬੋਲਿਆ ਕਰੋ ਤੁਸੀਂ। ਪੈ ਜਾਓ ਆਪਦਾ, ਉਦੋਂ ਤਾਂ ਮੈਨੂੰ ਤਾਂ ਹੀ ਚੰਗਾ ਵੀ ਅੰਦਰ ਹੀ ਸਾਹਮਣੇ ਨਾ ਹੀ ਦਿਸੇ ਮੈਨੂੰ।
ਅਹੀਂ ਤਾਂ ਭਾਲਦੀ ਐ ਵੀ ਕਿਸੇ ਨਾਲ ਤੇ ਮੈਂ ਟੋਕੂਗੀ, ਜਮੀ ਨੀ ਕੰਮ ਕਰਕੇ ਖੁਸ਼ ਆ। ਆਖੂਗੀ ਮੈਂ ਕਰਤਾ ਮੈਂ ਕਰਤਾ, ਸਾਰੀ ਦੁਨੀਆ ਨਹੀਂ ਕਰਦੀ, ਤੂੰ ਲਹਿਦਾ ਕੰਮ ਕਰਦੀ ਐ।
ਮੈਂ ਤਾਂ ਕੂੜਾ ਖੰਡਿਆ ਕੇ ਜਾਊਂਗੀ, ਆਪੇ ਸੰਭਰ ਜੀ ਆਪਾਂ ਨੂੰ ਕੀ ਬਾਹਲੀ ਸਫਾਈ ਹੋਈ, ਨਾਲੇ ਆ ਪਿਆ ਗਲਾਸ ਆਪੇ ਮਾਂਜੂਗੀ ਜੂਠਾ ਮਿੱਠਾ ਕਰਕੇ ਕਰਤਾ। ਮੈਂ ਤਾਂ ਮੌਜ ਨਾਲ ਜਾ ਕੇ ਪੈਂਦੀ ਆ। ਇੱਕ ਤਾਂ ਗੋਡੇ ਨੇ ਮਾਰ ਰੱਖੀ ਆ, ਮੈਨੂੰ ਗੋਚਾ ਤਾਂ ਬਥੇਰੀਆਂ ਕਰਾਂ ਮੈਂ।
ਪੈ ਜਾ ਕੁੜੇ ਕੁੜੀਏ, ਆਇਆ ਪਈਏ ਨਜ਼ਾਰੇ ਨਾਲ। ਪੈ ਜਾ ਪੁੱਤ। ਪੜ੍ਹਦੀ ਆ ਹੁਣ ਤੂੰ? ਹਾਂ, ਉਹ ਤਾਂ ਪੜ੍ਹ ਲਿਆ ਕਰ ਵੀ ਵਧੀਆ ਹੁੰਦਾ ਹੈ। ਚਾਰ ਅੱਖਰ ਪੜ੍ਹ ਲੇਗੀ, ਕੋਈ ਕੰਮ ਤੇ ਲੱਗ ਜਾਏਗੀ। ਨਹੀਂ ਇੱਥੇ ਭਾਂਡੇ ਹੀ ਨੇ ਬਸ ਧੋ ਲੈ ਮਾਂਜ ਲੈ, ਹੋਰ ਕੋਈ ਕੰਮ ਨਹੀਂ। ਕਈ ਦੇਖਾ ਜਵਾਕ ਸੌ ਕੰਮ ਲੱਗ ਜਾਂਦਾ ਹੈ। ਪੜ੍ਹਦੇ ਆ, ਪੜ੍ਹਿਆ ਕਰ,
ਆਪਦੀ ਮਾਂ ਦੇ ਆਖੇ ਨਾ ਲੱਗਿਆ ਕਰ।
ਪੜ੍ਹਿਆ ਪੜ੍ਹਿਆ ਕਰ, ਉਹਦੇ ਆਖੇ ਲੱਗਿਆ ਨਾ ਕਰ।
ਬਸ ਟਿਕਣ ਨਾ ਦੇ ਮੈਂ ਹੁਣ ਪਈ ਮੌਜ ਨਾਲ, ਹੁਣ ਮੈਂ ਪੈਣ ਨਹੀਂ ਦਿੰਦੀ ਅੱਜ ਉਹਨੂੰ।
ਦਾਦੀ, ਕੀ ਗੱਲਾਂ ਕਰੀ ਜਾਂਦੇ ਹੋ?
ਉਹ ਤਾਂ ਮੈਂ ਤਾਂ ਆਪਦੇ ਮਨ ਨਾਲ ਹੀ ਗੱਲਾਂ ਕਰੀ ਜਾਂਦੀ ਆ, ਸੋਚੀ ਜਾਂਦੀ ਆ, ਉਹੀ ਬੋਲੀ ਜਾਂਦੀ ਆ।
ਤੈਨੂੰ ਸਮਝ ਆਉ?
ਸਰਾਣਾ ਦੇਈ ਰੀਤ ਪੁੱਤ ਮੈਨੂੰ, ਪੈ ਜਾ ਮੈਂ ਵੀ ਦਸ ਮਿੰਟ।
ਨਿੰਬੂ ਦਾ ਪਾਣੀ ਕਰ ਲੈ, ਗੋਰਾ ਆਉਣ ਵਾਲਾ ਹੈ।
ਕੋਈ ਨਾ ਮੰਮੀ, ਜਦੋਂ ਆ ਗਏ ਮੈਂ ਬਣਾ ਲੂੰਗੀ। ਤੁਸੀਂ ਬੈਠਣ ਕਿਉਂ ਨਹੀਂ ਦਿੰਦੇ ਮੈਨੂੰ ਦਸ ਮਿੰਟ?
ਉਹ ਆਉ ਸਰ ਫਾੜੂਗਾ, ਇੰਨੀ ਗਰਮੀ ਚ ਆਊਗਾ।
ਫਿਰ ਖਰਾਬ ਹੋ ਜਾਊਗਾ, ਮੈਂ ਬਣਾ ਲੂੰਗੀ ਜਦੋਂ ਆਏ।
ਆਉਣ ਵਾਲਾ, ਖਰਾਬ ਕਿੱਥੋਂ ਹੋਈ? ਤੈਨੂੰ ਨਿੰਬੂ ਨਿਚੋੜ, ਖੰਡ ਪਾ, ਬਰਫ ਪਾ ਲੈ।
ਤੁਸੀਂ ਮੈਨੂੰ ਬੈਠਣ ਨਹੀਂ ਦਿੰਦੇ।
ਭਾਈ ਚਿੱਤਰ ਬਾਈ ਜੀ ਅਮਨ,
ਫਿਰ ਹੁਣ ਤਾਂ ਬੈਠੀ ਹਾਂ, ਹੁਣ ਤਾਂ ਤੁਸੀਂ ਬੈਠਣ ਨਹੀਂ ਦਿੰਦੇ, ਤੁਸੀਂ ਮੈਨੂੰ ਫੇਰ ਕਿੱਥੋਂ ਬੈਠਣ ਦੇ ਦੋਗੇ?
ਉਹ ਨਿੰਬੂ ਪਾਣੀ ਕਰ ਲੈ ਫਿਰ ਭਾਈ।
ਇਹਨੇ ਦੁਪਹਿਰ ਦਾ ਟਾਈਮ ਹੋ ਜਾਊਗਾ ਚਾਹ ਦਾ।
ਇਹ ਹੁਣ ਦੁਪਹਿਰ ਤਾਂ ਹੋਊਗਾ ਹੀ ਭਾਈ, ਚਾਹ ਦਾ ਵੇਲਾ ਵੀ ਉਹ ਰੋਟੀ ਦਾ ਵੇਲਾ।
ਤੁਸੀਂ ਨਾ ਬਸ ਮੈਨੂੰ ਰੈਸਟ ਕਰਨ ਦੇ ਦਿਓ ਕਿਤੇ, ਬਸ ਵੀ ਮੈਂ ਬੈਠਦੀ ਇਹਨਾਂ ਨੂੰ ਬੁਰੀ ਲੱਗਦੀ ਆ।
ਬੁਰੀ ਤਾਂ ਬੁਰੀ ਸਹੀ, ਬੈਠਣ ਦੇਊ ਤੈਨੂੰ ਮੈਂ। ਲੱਜਤੀ ਆ ਗਈ ਹੁਣੀ, ਭਾਗੀ ਪਾਣੀ ਕਰਨ ਭੱਜੀ ਜਾਂਦੀ ਹੈ। ਮੌਜ ਨਾਲ ਪੈਂਦੇ ਆ।
ਪੁੱਤ ਪੈ ਜਾ ਤੂੰ ਵੀ, ਨਿੰਬੂ ਪਾਣੀ ਆਊਗਾ ਹੁਣ ਆਪਾਂ ਪੀਵਾਂਗੇ।
ਠੀਕ ਆ।
ਪੀ ਲਏਗੀ ਨਿੰਬੂ ਪਾਣੀ ਕੰਮ ਲਈ ਤਾਂ ਤੂੰ ਵੀ ਮੇਰੇ ਵਾਂਗੂ ਪੈ ਜਾ।
ਦਾਦੀ, ਮੈਂ ਤੁਹਾਡੇ ਇੱਕ ਗੱਲ ਪੁੱਛਾਂ?
ਹਾਂ ਪੁੱਛ।
ਤੁਸੀਂ ਮੰਮਾ ਨੂੰ ਇੰਨਾ ਤੰਗ ਕਿਉਂ ਕਰਦੇ ਹੋ? ਮੈਂ ਜਦੋਂ ਵੀ ਦੇਖਦੀ ਹਾਂ ਮੰਮਾ ਨੂੰ, ਤੁਸੀਂ ਐਂ ਕਹਿੰਦੇ ਵੀ ਤੂੰ ਆਹ ਕੰਮ ਨਹੀਂ ਕਰਦੀ, ਤੂੰ ਆਹ ਕੰਮ ਨਹੀਂ ਕਰਦੀ। ਮੰਮਾ ਨਹੀਂ ਦਾਦੀ,
ਕਹਾ ਨਾ ਮੈਂ ਤਾਂ ਤੈਨੂੰ ਬੋਲਣ ਦੀ ਕੀ ਲੋੜ ਹੈ ਵਿੱਚ?
ਮੰਮਾ ਵੀ ਹੁਣ ਕੰਮ ਕਰਕੇ ਆਏ ਸੀ।
ਕੁੜੀਆਂ ਨਹੀਂ ਬੋਲਦੀਆਂ ਹੁੰਦੀਆਂ, ਤੂੰ ਆਪਦਾ ਕੰਮ ਕਰ ਲੈ। ਮੈਂ ਸੱਸ ਕਹਾਉਂਦੀ ਆ, ਸੱਸਾਂ ਤਾਂ ਹੀ ਹੁੰਦੀਆਂ, ਸੱਸਾਂ ਨੂੰ ਖਾਂਦੀ ਤਾਂ ਆਹ ਜ਼ਬਾਨ ਲੜਾਇਆ ਕਰ, ਆਪਦਾ ਕੰਮ ਕਰਿਆ ਕਰ। ਕੋਈ ਆਪਦੀ ਮਾਂ ਦੇ ਕੰਨ 'ਚ ਚੋਵੇਂਗੀ ਜਾ ਕੇ, ਦੇਖ ਲਈ ਚੋਇਆ। ਸੁਣ ਗਈ ਗੱਲ? ਵੱਡੀ ਮੇਰ ਵਾਲੀ ਆ ਗਈ। ਦਾਦੀ ਵੀ ਉਹੀ ਜਿਹੀ ਹੁੰਦੀ ਹੈ, ਮਾਂ ਵੀ ਹੋਈ ਹੈ, ਮੈਂ ਵੀ ਕੰਮ ਕਰਦੀ ਸੀ ਪਹਿਲਾਂ।
ਕੰਮ ਕਰ ਲੈ, ਖੇਜ ਰੱਖਿਆ ਕਰ ਮੇਰੇ ਨਾਲ। ਮੈਂ ਤਾਂ ਤੇਰੇ ਤੇ ਡੁੱਲ ਡੁੱਲ ਪੈਂਦੀ ਆ, ਇੰਨੀ ਚੀਜ਼ ਲਿਆ ਕੇ ਦਿੰਦੀ ਆ।
ਦਾਦੀ ਜੀ, ਮੈਨੂੰ ਤਾਂ ਤਾਂ ਖੁਸ਼ੀ ਮਿਲੂਗੀ ਜੇ ਤੁਸੀਂ ਮੇਰੀ ਮੰਮਾ ਨੂੰ ਪਿਆਰ ਨਾਲ ਰੱਖੋਗੇ। ਰੱਬਾ, ਕੀ ਸਭ ਦੀਆਂ ਦਾਦੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਾਂ ਫਿਰ ਮੇਰੀ ਹੀ ਦਾਦੀ ਇਹੋ ਜਿਹੀ ਆ?
ਬਾਹਲਾ ਤੰਗ ਕਰਦੀ ਹੈ ਮੈਨੂੰ ਤਾਂ ਜਮਾ, ਇੱਕ ਮਿੰਟ ਕੀ ਟਿਕਣ ਦੇ ਦੇ। ਵੀ ਜਦੋਂ ਆ ਗਏ ਮੈਂ ਬਣਾ ਦੂੰਗੀ ਨਿੰਬੂ ਪਾਣੀ ਉਹਨਾਂ ਨੂੰ। ਬਸ ਵੀ ਕਿਤੇ ਬੈਠ ਨਾ ਜਾਵੇ। ਪਹਿਲਾਂ ਉੱਥੇ ਪੋਚਾ ਲਾ ਕੇ ਹਟੀਆਂ, ਦੇਖ ਲੈ ਰੇਤਾ ਕਿਵੇਂ ਪਾ ਕੇ ਗਈ ਆ ਉੱਥੇ। ਮੈਂ ਇਹਨਾਂ ਨਾਲ ਗੱਲ ਕਰਦੀ ਹਾਂ, ਬਣਾਉਂਦੀ ਮੈਂ ਵੀ ਨਹੀਂ ਨਿੰਬੂ ਪਾਣੀ। ਇੰਨਾ ਤੰਗ ਕਰਦੀ ਹੈ ਮੈਨੂੰ ਨਾ, ਛੱਡ ਦੇ ਗੱਲਾਂ। ਵੀ ਜਦੋਂ ਮੈਂ ਕਹੀ ਜਾਂਦੀ ਉਹਨਾਂ ਨੂੰ ਆ ਜਾਂਦੇ ਫੇਰ ਬਣਾ ਲੂ, ਮੈਂ ਕਿਉਂ ਬਣਾਵਾਂ? ਆਹ ਭੈਣੇ ਨੂੰ ਐਂ ਵੀ ਮੈਨੂੰ ਦੇ ਦੂਗੀ ਖਬਰ, ਉਹ ਕਿੰਨੇ ਕੁ ਟਾਈਮ ਤੱਕ ਆਉਣਗੇ ਹਜੇ। ਮੈਂ ਵੀ ਉਹਦਾ ਉੱਧਰਲੇ ਰੂਮ 'ਚ ਪੈ ਜਾਣੀ ਆ ਜਾ ਕੇ। ਦੇ ਦੇ ਇਹਨੂੰ ਨਿੰਬੂ ਪਾਣੀ ਬਣਾ ਕੇ, ਵੱਡੀ ਮੇਮ।
ਬੀਬੀ, ਪੰਮੀ ਕਿੱਧਰ ਭੱਗ ਗਈਆਂ? ਬੀਬੀ,
ਹਾਂ।
ਕਿੰਨਾ ਟਾਈਮ ਹੋ ਗਿਆ ਮੈਨੂੰ ਬਾਹਰੇ ਬੋਲ ਮ- ਬੈਲਾਂ ਮਾਰੀ ਜਾਂਦੇ ਨੂੰ, ਉਹਨਾਂ ਦਾ ਮਸਾਂ ਗੇਟ ਖੋਲਿਆ ਮੈਂ ਆਪ।
ਕਿਉਂ, ਮੰਮੀ ਹੈ ਨਹੀਂ ਸੀ?
ਪੰਮੀ ਹੈ ਨਹੀਂ, ਕਿੰਨਾ ਟਾਈਮ ਹੋ ਗਿਆ ਮੈਨੂੰ ਬੋਲ ਮਾਰੀ ਜਾਂਦੇ ਨੂੰ, ਕੋਈ ਸੁਣ ਤਾਂ ਰਸੋਈ 'ਚ ਤਾਂ ਕੋਈ ਨਹੀਂ ਹੈਗਾ।
ਰਸੋਈ ਚ ਪਾਣੀ ਬਣਾਉਂਦੀ ਹੈ ਨਿੰਬੂ ਵਾਲਾ। ਹੈਗਾ, ਕਿਉਂ ਨਹੀਂ ਹੈਗਾ? ਰਸੋਈ ਚ ਭੇਜੀ ਆ ਪਾਣੀ ਦੇ।
ਹੈ ਨਹੀਂ, ਹੁਣ ਮੈਂ ਦੇਖ ਕੇ ਆਇਆ, ਤੈਨੂੰ ਵੀ ਆਖਿਆ ਸੀ ਬਾਹਰ ਤੂੰ ਖੋਲ ਦਿੰਦੀ, ਤੂੰ ਤਾਂ ਬੈਠੀ ਆ, ਬੈਲਾਂ ਸੁਣਦੀ ਨੇ।
ਲੈ, ਮੈਂ ਤਾਂ ਸੌਂ ਗਈ ਸੀ, ਹੁਣ ਤਾਂ ਮੈਂ ਪਈ ਸੀ। ਉਹ ਨਿੰਬੂ ਪਾਣੀ ਕਰਦੀ, ਉਹਨੇ ਬਾਹਰ ਨਹੀਂ ਖੁੱਲਿਆ ਤਾਂ।
ਹੈ ਹੀ ਨਹੀਂ ਉਧਰ।
ਆਈ ਕਿਉਂ ਨਹੀਂ, ਮੈਂ ਹੁਣ ਤੋਰੀ ਹੈ।
ਹੁਣ ਤੋਰੀਏ ਫਿਰ, ਮੈਨੂੰ ਤਾਂ ਕਿਸੇ ਨੇ ਬਾਹਰ ਖੋਲਿਆ ਇੰਨਾ ਤਾਂ ਉਹਨੇ ਖੋਲ੍ਹਣਾ, ਤੂੰ ਖੋਲ੍ਹਿਆ ਧੁੱਪੇ ਉੱਥੇ ਇੰਨਾ ਟਾਈਮ ਹੋ ਗਿਆ ਖੜੇ ਨੂੰ।
ਮੈਨੂੰ ਤਾਂ ਸੁਣਿਆ ਸਾਣਿਆ ਨਹੀਂ ਕੁਛ, ਮੈਨੂੰ ਉੱਚਾ ਸੁਣਨ ਲੱਗ ਗਿਆ ਹੁਣ। ਹੁਣ ਤਾਂ ਸੁਣਦਾ ਸੀ। ਨਿੰਬੂ ਪਾਣੀ ਕਰਨ ਤੇ ਭੇਜੀ ਆ, ਵਹਾਂ ਗੋਰਾ ਆਉਣ ਵਾਲਾ ਭਾਈ, ਨਿੰਬੂ ਪਾਣੀ ਕਰ ਲੈ।
ਮੈਂ ਚੱਲ ਫਿਰ ਤੂੰ ਬਣਾ ਲੈ ਨਿੰਬੂ ਪਾਣੀ, ਪਿਆਸ ਲੱਗੀ ਪਈ ਐ।
ਮੈਂ ਕਿਆ ਬਣਾ ਲਿਆ ਵਾ?
ਫਿਰ ਮੈਂ ਬਣਾ ਕੇ ਲਿਆਉਂਗਾ ਮਾਂ, ਬੁੜੀਆਂ ਦਾ ਕੰਮ ਹੈ ਇਹ, ਤੂੰ ਹੀ ਬਣਾ ਕੇ ਲਿਆਵੇਂਗੀ।
ਤੂੰ ਬਾਹਲਾ ਹੀ ਬੋਲਣ ਲੱਗ ਗਿਆ ਵੇ।
ਬਾਹਲਾ ਲੈ, ਮੈਂ ਤਾਂ ਮੈਂ ਕੰਮ ਦੀ ਗੱਲ ਹੀ ਕੀਤੀ ਆ ਵੀ ਤੂੰ ਬਣਾ ਲੈ ਜੇ ਨਹੀਂ ਪੰਮੀ ਹੈਗੀ ਉਰੇ।
ਤੈਨੂੰ ਬੋਲਣ ਮੈਂ ਸਿਖਾਇਆ, ਟਾਟੇ ਵਾਟੇ ਕਰਦਾ ਸੀ, ਹੁਣ ਤੂੰ ਸਿਰੇ ਸਿਰ ਚੜਦਾ ਜਾਂਦਾ। ਉਹ ਕਾਹਦੇ ਖਾਤਰ ਲੈਂਦੀ ਹੈ?
ਮਾਂ ਮੈਂ ਕਿਹੜਾ ਮੈਂ ਕਿਹੜਾ ਗਲਤ ਬੋਲਿਆ ਮਾਂ ਕੁਛ? ਪਾਣੀ ਮੰਗਿਆ।
ਗਲਤ ਨਹੀਂ ਤੂੰ। ਪਾਣੀ ਫਿਰ ਉਹ ਬਣਾ ਲੂਗੀ ਆਪੇ।
ਤੁਹਾਡਾ ਤਾਂ ਇਹੀ ਚੱਲਦਾ ਰਹਿੰਦਾ।
ਹੁਣ ਪਾਣੀ ਵਾਸਤੇ ਲੈਂਦੀ ਹੈ।
ਚਲ ਪੰਮੀ ਨਹੀਂ ਭਾਲਦਾ।
ਨਿੰਬੂ ਵਾਲਾ ਪਾਣੀ ਕਰਨ ਗਈ ਸੀ ਉੱਥੇ, ਦੇਖ ਲੈ ਕਰਿਆ ਪਿਆ ਹੋਊਗਾ।
ਲੜਾਈ ਤੁਹਾਡੀ ਆਪਦੀ ਆ, ਗੁੱਸਾ ਮੇਰੇ ਤੇ ਲਾ ਦਿੰਦੇ, ਮੈਨੂੰ ਭੁੱਖਾ ਤੇ ਹਾਇਆ ਮਾਰ ਦਿੰਦੇ ਹੋ।
ਗੁੱਸਾ ਕਰ ਆਉਂਦਾ ਚੜਿਆ ਚੜਾਇਆ ਬਾਹਰ, ਉਹਨੇ ਨਹੀਂ ਖੋਲਿਆ ਗੁੱਸਾ।
ਪੰਮੀ ਇੱਧਰ ਆ। ਤੁਰੇ ਪਈਆਂ ਨੂੰ ਕਿੰਨਾ ਟਾਈਮ ਹੋ ਗਿਆ ਬੋਲ ਮਾਰੀ ਜਾਂਦੇ ਨੂੰ। ਮਾੜਾ ਮੋਟਾ ਬੰਦਾ ਕੰਮ ਕਰਕੇ ਆਉਂਦਾ, ਪਾਣੀ ਤਾਂ ਨਹੀਂ ਪੁੱਛਦੇ ਹੁੰਦੇ ਨੇ।
ਮੰਮੀ ਬੈਠੀ ਸੀ ਜੀ ਉੱਥੇ, ਉਹਨੂੰ ਨਹੀਂ ਪਤਾ ਲੱਗਿਆ ਤੁਹਾਡਾ?
ਮੰਮੀ ਕਹਿੰਦੀ ਪੰਮੀ ਕਾਹਦੇ ਵਾਸਤੇ ਜੇ ਮੈਂ ਪਾਣੀ ਤਾਂ ਨਹੀਂ ਫੜਾਉਣਾ, ਫਿਰ ਗੱਲ ਵੀ ਸਹੀ ਹੈ ਉਹਦੀ। ਜੇ ਤੂੰ ਹੈਗੀ ਆ ਬਜ਼ੁਰਗਾਂ ਨੂੰ ਕਿਉਂ ਤੰਗ ਕਰਾਂ, ਤੈਨੂੰ ਆਪ ਨੂੰ ਚਾਹੀਦਾ ਨਹੀਂ ਹੈਗਾ ਮੈਂ ਆਇਆ ਬਾਹਰੋਂ ਪਾਣੀ ਲੈ ਕੇ ਦੇਵਾਂ।
ਅੱਛਾ ਅੱਛਾ, ਮੈਨੂੰ ਮੈਨੂੰ ਤੰਗ ਕਰਦੀ ਆ, ਉਹ ਸੁਣਦੀ ਦਾ ਨਹੀਂ।
ਉਹ ਵੀ ਤੰਗ ਕਰਦੀ ਆ ਤੈਨੂੰ?
ਸਾਰਾ ਦਿਨ ਹੀ ਤੰਗ ਕਰਦੇ। ਦੋ ਮਿੰਟ ਬੈਠੀ ਮੈਂ ਜਾ ਕੇ ਸਾਰਾ ਕੰਮ ਕਰਕੇ ਕਿ ਨਿੰਬੂ ਪਾਣੀ ਬਣਾ ਲਿਆ ਖੜੀ ਹੋ ਕੇ, ਮੈਨੂੰ ਦਸ ਮਿੰਟ ਵੀ ਨਹੀਂ ਰੈਸਟ ਕਰਨ ਦਿੰਦੀ ਉਹ।
ਫਿਰ ਬਣਾ ਲੈਣਾ ਸੀ, ਮੇਰਾ ਵੀ ਆਉਣ ਦਾ ਟਾਈਮ ਸੀ, ਤੈਨੂੰ ਪਤਾ ਹੀ ਸੀ ਪੀਂਦਾ ਆ ਕੇ ਨਿੰਬੂ ਪਾਣੀ।
ਮੈਥੋਂ ਨਹੀਂ ਬਣਦਾ ਉਹ ਨਿੰਬੂ ਪਾਣੀ, ਮੈਥੋਂ ਨਹੀਂ ਬਣਦਾ, ਬਣਾ ਲਓ ਜਿੱਤੋਂ ਬਣਾਉਣਾ।
ਹੋਰ ਕੌਣ ਬਣਾਊਗਾ?
ਉਹ ਕਿਹੜਾ ਮੇਰੀ ਕਦਰ ਹੈਗੀ ਇੱਥੇ?
ਕਦ ਨੂੰ ਕੀ ਗੱਲ ਆ, ਤੁਹਾਡੀ ਆਪ ਦੀ ਲੜਾਈ ਆ, ਤੁਸੀਂ ਸਾਨੂੰ ਕਿਉਂ ਭੁੱਖਾ ਤੇ ਹੈ ਮਾਰਦੇ ਰਹਿੰਦੇ ਹੋ ਵਿੱਚ?
ਫਿਰ ਤੁਸੀਂ ਵੀ ਕਹਿ ਸਕਦੇ ਹੋ,
ਸੱਸ ਨੂੰ ਹਾਂਜੀ ਕਦੇ ਬਣੀ ਆ ਤੁਹਾਡੀ? ਜੇ ਕਹਿ ਵੀ ਦੂੰ ਤਾਂ ਕਿਹੜਾ ਬਣ ਜੂਗੀ ਫਿਰ ਤੁਹਾਡੀ?
ਮੇਰੀ ਸੁਣੋ ਗੱਲ, ਤੁਸੀਂ ਕਹਿ ਵੀ ਸਕਦੇ ਹੋ ਉਹਨੂੰ ਵੀ ਪੰਮੀ ਸਾਰਾ ਦਿਨ ਕੰਮ ਕਰਦੀ ਆ, ਉਹ ਤਾਂ ਉਹਨੇ ਤਾਂ ਕੰਮ ਕਰਨਾ ਨਹੀਂ ਕੁਛ।
ਉਹ ਕਹਿੰਦੀ ਆ, ਉਹ ਕੀ ਕਰਦੀ ਆ? ਤੂੰ ਕਹਿੰਦੀ ਮੈਂ ਸਾਰਾ ਦਿਨ ਕਰਦੀ ਆ, ਉਹ ਕਹਿੰਦੀ ਕੁਛ ਕਰਦੀ ਨਹੀਂ ਹੈਗੀ।
ਅੱਛਾ, ਤੁਹਾਨੂੰ ਆ ਦਿਖਦਾ ਨਹੀਂ ਜਿਹੜਾ ਸਾਰਾ ਘਰ ਦੀ ਸਾਫ਼ ਸਫਾਈ, ਸਾਨੂੰ ਟਾਈਮ ਤੇ ਖਾਣਾ ਪ- ਪਕਾ ਕੇ ਦਿੰਦੇ ਹੋ, ਉਹ ਤੁਹਾਨੂੰ ਪਤਾ ਨਹੀਂ ਲੱਗਦਾ?
ਸਾਡੇ ਭਾਅ ਦਾ ਕੱਖ ਨਹੀਂ ਹੈਗਾ, ਜਦੋਂ ਆਉਣੇ ਜਾਂਦੇ ਆ ਤੁਹਾਡੀ ਲੜਾਈ ਹੁੰਦੀ ਹੈ, ਕੋਈ ਕੰਮ ਨਹੀਂ ਕਰਦੀਆਂ, ਚੀਜ਼ ਫੜਾਉਂਦੀਆਂ ਨਹੀਂ ਕਰਦੀਆਂ ਨਹੀਂ।
ਫਿਰ ਫਿਰ ਮੈਂ ਹੀ ਤਾਂ ਨਹੀਂ ਲੜਦੀ ਇਕੱਲੀ, ਜਿਵੇਂ ਕਹਿ ਦਿੰਦੇ ਵੀ ਤਾੜੀ ਇੱਕ ਹੱਥ ਨਾਲ ਹੀ ਵੱਜਦੀ ਨਹੀਂ ਹੈਗੀ ਦੋਨੇ।
ਹੁਣ ਬਣਾ ਕੇ ਲਿਆਉਣੀ ਆ ਕਿ ਨਾ ਆਪ ਬਣਾ ਲਾਂ?
ਮੈਥੋਂ ਨਹੀਂ ਬਣਦਾ ਪਾਣੀ, ਤੁਸੀਂ ਮੇਰੀ ਮਿਹਨਤ ਤਾਂ ਕਰਾਉਂਦੇ ਨਹੀਂ।
ਚੱਲ ਮੈਂ ਤਾਂ ਆਪ ਹੀ ਬਣਾ ਲੈਂਦਾ। ਇੱਕ ਘਰ ਵਾਲੀ ਇੱਕ ਮਾਂ ਹੈ, ਫਿਰ ਵੀ ਆਪਦੇ ਆਪ ਤੁਹਾਨੂੰ ਚਾਹੀ ਸ਼ਰਮ ਆਉਣੀ ਚਾਹੀਦੀ ਹੈ।
ਸ਼ਰਮ ਆਉਣੀ ਚਾਹੀਦੀ ਹੈ।
ਅੱਜ ਤਾਂ ਹੱਦ ਕਰਤੀ ਜਮਾਂ ਇਹਨਾਂ ਨੇ। ਮਾਂ ਕੋਲੇ ਗਿਆ ਮਾਂ ਮਗਰ ਪੈ ਗਈ, ਘਰ ਵਾਲੀ ਕੋਲੇ ਗਿਆ ਘਰ ਵਾਲੀ ਮਗਰ ਪੈ ਗਈ। ਐਂ ਤਾਂ ਚੱਲਣਾ ਨਹੀਂ ਕੰਮ। ਉਹਨਾਂ ਰੋਜ਼ ਦੀ ਲੜਾਈ ਹੈ, ਇਹ ਰੋਜ਼ ਦੀ ਕਿਚ ਕਿਚ ਹੈ। ਵੀ ਉਹਨਾਂ ਨੇ ਐਂ ਦੇਖਣਾ ਹੀ ਬੰਦਾ ਥੱਕਿਆ ਅੱਕਿਆ ਆਇਆ ਬਾਹਰੋਂ, ਕੋਈ ਸੌ ਪ੍ਰੋਬਲਮਾਂ ਨੇ, ਹੁਣ ਸਾਰਾ ਆਪਦਾ ਕੰਮ ਸ਼ੁਰੂ ਕਰ ਦੇਣਾ। ਮੈਂ ਕਰਦਾ ਦੀਦੀ ਨੂੰ ਫੋਨ ਕਰਦਾ, ਕੋਈ ਲਾਉਣੇ ਆ ਸਕੀਮ। ਹੈਲੋ, ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਨੇ ਘਰੇ ਸਾਰੇ? ਆਪਣੇ ਤੈਨੂੰ ਪਤਾ ਹੀ ਹੈ ਇਹਨਾਂ ਦਾ, ਬਸ ਸਾਰਾ ਦਿਨ ਆਪਸ 'ਚ ਲੜਦੀਆਂ ਰਹਿੰਦੀਆਂ ਨੇ। ਉਹੀ ਬਿਨਾਂ ਗੱਲ ਤੋਂ ਲੜਾਈ ਤਾਂ ਕਾਹਦੀ ਆ, ਬਸ ਉਹੀ ਬਿਨਾਂ ਗੱਲ ਤੋਂ। ਤੂੰ ਮੇਰੀ ਗੱਲ ਸੁਣ, ਮੰਮੀ ਨੂੰ ਬੁਲਾ ਲਈ ਤੂੰ ਦੱਸ ਕੇ ਦੇਣਾ, ਇਹਨਾਂ ਨੂੰ ਦੋਨਾਂ ਨੂੰ ਪਤਾ ਲੱਗ ਜੂ ਇੱਕ ਦੂਜੇ ਬਿਨਾਂ। ਹੂੰ ਹਾਂ ਹਾਂ ਸਹੀ ਰਹੂਗਾ ਨਾ। ਮੈਂ ਮੰਮੀ ਨੂੰ ਬੁਲਾ ਲਈ ਫਿਰ ਤੂੰ ਫੋਨ ਕਰਕੇ। ਠੀਕ ਹੈ। ਹੁਣ ਮਨੂ ਕਰ ਲਾ, ਜੇ ਦੂਰ ਹੋਣਗੀਆਂ ਫਿਰ ਮਾੜਾ ਮੋਟਾ ਪਿਆਰ ਵਧੂਗਾ ਇਹਨਾਂ ਦਾ।
ਭੂਆ ਦਾ ਫੋਨ। ਦਾਦੀ, ਖੜੇ ਹੋਇਓ।
ਹਾਂ।
ਭੂਆ ਦਾ ਫੋਨ ਆਇਆ।
ਅੱਛਾ, ਕਿਵੇਂ ਕੁੜੇ, ਅੱਜ ਕਿਵੇਂ ਯਾਦ ਆ ਗਈ ਉਹਦੀ? ਹੈਲੋ।
ਹਾਂ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਐ?
ਠੀਕ ਆ ਮੰਮੀ, ਤੁਸੀਂ ਠੀਕ ਹੋ?
ਹਾਂ ਹਾਂ, ਠੀਕ ਆ, ਮੈਂ ਤਾਂ ਭਲਾ ਹੀ ਠੀਕ ਆ।
ਅੱਛਾ, ਕੀ ਕਰਦੇ ਸੀ?
ਪਈ ਤੀ।
ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਮੇਰੀ ਸੱਸ ਗਈ ਹੋਈ ਆ ਉਹਦੇ ਪੇਕੇ, ਤੁਸੀਂ ਮੇਰੇ ਕੋਲ ਦਸ ਦਿਨ ਲਾ ਜਾਓ।
ਅੱਛਾ।
ਹਾਂ, ਦਸ ਦਿਨਾਂ ਵਾਸਤੇ ਆ ਜਾਓ ਮੇਰੇ ਕੋਲ, ਅੱਜ ਹੀ ਆ ਜਾਓ ਤੁਸੀਂ।
ਅੱਜ ਹੀ ਆ ਜਾਂਦੀ ਆ ਮੈਂ ਤਾਂ, ਹੁਣੀ ਆ ਜਾਂਦੀ ਆ। ਕਾਏ ਵਜੇ ਬੱਸ ਆਊਗੀ ਇੱਧਰੋਂ?
ਦੋ ਕੁ ਵਜੇ ਆਊਗੀ ਮੰਮੀ, ਦੋ ਵਜੇ ਨੂੰ ਆ ਜਾਇਓ ਤੁਸੀਂ, ਦੋ ਵਾਲੀ ਤੇ ਚੜ੍ਹ ਆਇਓ।
ਫੇਰ ਫਿਰ ਦੋ ਵਜੇ ਤਾਂ ਦੁਪਹਿਰੇ ਹੀ ਵਾਲਾ ਹੁੰਦਾ, ਮੈਂ ਤਾਂ ਧੁੱਪੇ ਮੱਚ ਜੂ।
ਕੁਛ ਨੀ ਹੁੰਦਾ, ਆ ਜਾਇਓ ਬਸ ਤੁਸੀਂ।
ਫਿਰ ਦੇਖਦੇ ਆ, ਪੁੱਛਦੇ ਆ ਗੋਰੇ ਨੂੰ, ਮੋਟਰਸਾਈਕਲ ਤੇ ਛੱਡ ਆਊ ਮੈਨੂੰ।
ਹਾਂ, ਜਿਵੇਂ ਮਰਜ਼ੀ ਕਰੋ, ਪਰ ਅੱਜ ਆ ਜਾਇਓ ਤੁਸੀਂ ਮੇਰੇ ਕੋਲ ਹਰ ਹਾਲਤ 'ਚ।
ਚੰਗਾ, ਹੁਣ ਆਉਣ ਵਾਲੀ ਆ ਬਸ, ਮੈਂ ਤਾਂ ਨਹਾਤੀ ਧੋਤੀ ਬੈਠੇ, ਭੋਗ ਤੇ ਗਈ ਸੀ ਕਿਸੇ ਦੇ ਅੱਜ।
ਚੱਲ ਆ ਜਾਓ ਫਿਰ ਤੁਸੀਂ, ਚੱਲ ਇੰਨੇ ਮੈਂ ਚਾਹ ਪਾਣੀ ਬਣਾਉਣੀ ਆ, ਆ ਜਾਓ ਜਲਦੀ, ਦੋ ਵਾਲੀ ਤੇ ਚੜ੍ਹ ਆਇਓ, ਨਹੀਂ ਬਾਈ ਨੂੰ ਕਹਿ ਦਿਓ ਉਹ ਛੱਡ ਜਾਣਗੇ।
ਹੋਰ ਸਦਾਰੂ ਪਾਊਡਰ ਸਦਾਰੂ ਪਾਊਡਰ ਦਾ ਭੋਗ ਪਿਆ ਸੀ ਤੇ ਨਹਾ ਧੋ ਕੇ ਗਈ ਸੀ ਮੈਂ ਨਵੇਂ ਕੱਪੜੇ ਪਾ ਕੇ। ਬਸ ਮੈਂ ਤਾਂ ਹੁਣੀ ਆ ਜਾਂਦੀ ਆ।
ਠੀਕ ਠੀਕ ਹੈ ਮੰਮੀ, ਚੰਗਾ।
ਇੱਕ ਦੋ ਵਜੇ ਨੂੰ ਇੱਥੇ ਹੀ ਆ ਜੂ ਮੈਂ, ਗੋਰੇ ਨੂੰ ਵੀ ਨਹੀਂ ਉਡੀਕਦੀ, ਤੁਰ ਤੁਰਕੀ ਆ ਜੂੰਗੀ।
ਠੀਕ ਹੈ, ਚੰਗਾ। ਠੀਕ।
ਚੰਗਾ।
ਮਿਲਦੇ ਹਾਂ ਅਗਲੇ ਭਾਗ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਾਡੀਆਂ ਪੁਰਾਣੀ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ।
ਜਸਪ੍ਰੀਤ ਚਹਿਲ, ਸਤਨਾਮ ਬੋੜਾਵਾਲ, ਰਮਨ ਬੋੜਾਵਾਲ, ਗੁਰਜੰਟ ਸਿੰਘ, ਲੱਖਾ ਸੇਖੋਂ, ਗੁਰਪ੍ਰੀਤ ਦਲਿਓ, ਬੱਬੂ ਗੁਰਨੇ, ਏਕਮਜੋਤ ਸੇਖੋਂ, ਸਰਬਜੀਤ ਕੌਰ, ਨਰਿੰਦਰ ਸੇਖੋਂ, ਅਮਨਦੀਪ ਕੌਰ, ਕੁਲਦੀਪ ਸਿੰਘ, ਜੱਸੀ ਸਿੱਧੂ, Harry Chahal, doctor Chahal Bhikhi, Daljit Kaur U S A.
ਹੋਰ ਵੀ ਬਹੁਤ ਸਾਰੇ ਕਮੈਂਟ ਨੇ ਜੀ, ਅਸੀਂ ਉਹ ਵੀ ਬੋਲਾਂਗੇ ਅਗਲੀ ਵੀਡੀਓ ਦੇ ਵਿੱਚ। ਅਹ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।
ਧੰਨਵਾਦ ਜੀ।